ਫਰੀਦਕੋਟ ਜ਼ਿਲ੍ਹੇ ਦੀ ਇੰਨੀ ਵਧੀਆ ਰਿਪੋਰਟਾਂ ਸਾਡੇ ਕੋਲ ਆਈਆਂ ਸੀ ਕਿ ਮੈਂ ਸਪੈਸ਼ਲੀ ਅੱਜ ਫਰੀਦਕੋਟ ਡਿਸਟ੍ਰਿਕਟ ਦਾ ਜਿਹੜਾ ਜੁਧ ਨਸ਼ਾ ਵਿਰੁੱਧ ਜਿਹੜਾ ਪੰਜਾਬ ਸਰਕਾਰ ਦਾ ਜਿਹੜਾ ਇੱਕ ਉਪਰਾਲਾ ਹੈ ਉਹ ਸਟੱਡੀ ਕਰਨ ਆਇਆ ਸੀ ਤੇ ਫਰੀਦਕੋਟ ਦੀ ਟੀਮ ਨਾਲ ਡਿਸਕਸ ਕਰਨ ਕਿ ਤੁਸੀਂ ਕਿਹੜੇ-ਕਿਹੜੇ ਜਿਹੜੇ ਤਰੀਕੇ ਤੁਸੀਂ ਅਪਣਾ ਰਹੇ ਹੋ ਜੇ ਤੁਹਾਡੀ ਤੁਹਾਨੂੰ ਕਾਮਯਾਬੀ ਮਿਲੀ ਹੈ। ਤੋਂ ਮੈਂ ਸਭ ਤੋਂ ਪਹਿਲੇ ਮੈਂ ਫਰੀਦਕੋਟ ਪ੍ਰਸ਼ਾਸਨ ਨੂੰ ਫਰੀਦਕੋਟ ਪੁਲਿਸ ਨੂੰ ਮੈਂ ਮੁਬਾਰਕਬਾਦ ਦਾਂਗਾ ਲੋਕਾਂ ਨੂੰ। ਮੈਂ ਲੋਕਾਂ ਨਾਲ ਵੀ ਇੰਟਰੈਕਟ ਕੀਤਾ ਹੈ। ਇੱਥੇ ਯੁੱਧ ਨਸ਼ਿਆ ਵਿਰੁੱਧ ਬਹੁਤ ਕਾਰਗਰ ਤੇ ਕਾਮਯਾਬ ਹੋਇਆ ਸੋ ਇਸ ਤੋਂ ਕਈ ਸਾਨੂੰ ਲਰਨਿੰਗ ਪੁਆਇੰਟਸ ਮਿਲੇ ਹੈਗੇ ਜੋ ਅਸੀਂ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਲੋਕਾਂ ਦੀ ਕੋਆਪਰੇਸ਼ਨ ਤੇ ਸਪੋਰਟ ਸੋ ਜਿਹੜੀ ਇੱਕ ਪੰਜਾਬ ਸਰਕਾਰ ਦੀ ਸੇਫ ਪੰਜਾਬ ਜਿਹੜੀ ਡਰੱਗ ਹੈਲਪ ਲਾਈਨ ਹੈ ਉਸ ਦੀ ਜਿਹੜੀ ਟਿਪਸ ਆਉਂਦੀਆਂ ਉਹ ਅਸੀਂ ਦੇਖਿਆ ਸਭ ਤੋਂ ਵੱਧ ਫਰੀਦਕੋਟ ਦੇ ਵਿੱਚ ਉਸ ਦੀ ਐਫ ਆਈ ਆਰਾਂ ਦਰਜ ਹੁੰਦੀਆਂ ਸੋ ਇਹਨਾਂ ਨੇ ਇੱਕ ਬਹੁਤ ਵਧੀਆ ਸਿਸਟਮ ਉਹਨ ਟਿਪਸ ਦਾ ਫਾਲੋਅ ਅਪ ਕਰਨ ਦਾ ਰੱਖਿਆ ਹੈਗਾ ਜਿਸ ਤੇ ਸਾਨੂੰ ਕਾਫੀ ਸਕਸੈਸ ਮਿਲ ਰਹੀ ਹੈ ਲੋਕਾਂ ਦੇ ਵਿੱਚ ਵਿਚਰ ਕੇ ਪਬਲਿਕ ਮੀਟਿੰਗਸ ਕਰਕੇ ਜਿਹੜੇ ਇਹਨਾਂ ਨੇ ਕਮੇਟੀਆਂ ਬਣਾਈਆਂ ਆ ਲੋਕਾਂ ਦੀ ਉਹਨਾਂ ਦੇ ਨਾਲ ਇੰਟਰੈਕਟ ਕਰਕੇ ਉਹਨਾਂ ਤੋਂ ਇਨਫੋਰਮੇਸ਼ਨ ਲੈ ਕੇ ਜਿਹੜੇ ਸਾਡੇ ਵਿਕਟਮਸ ਹੈਗੇ ਅਸੀਂ ਉਹਨਾਂ ਨੂੰ ਐਡਿਕਟਸ ਨਹੀਂ ਕਹਿੰਦੇ ਅਸੀਂ ਵਿਕਟਮ ਟਰਮ ਯੂਜ਼ ਕਰਦੇ ਹਾਂ ਉਹਨਾਂ ਦੀ ਕਾਉਂਸਲਿੰਗ ਕਰਦੇ ਹੋਏ ਉਹਨਾਂ ਨੂੰ ਮੋਟੀਵੇਟ ਕਰਕੇ ਕਿ ਤੁਸੀਂ ਮੈਡੀਕਲ ਟਰੀਟਮੈਂਟ ਵੱਲ ਆਓ ਕੋਟ ਸੈਂਟਰ ਜਾਓ ਜਾਂ ਤੁਸੀਂ ਡੀ ਐਡਿਕਸ਼ਨ ਸੈਂਟਰ ਜਾਓ ਸੋ ਇਸ ਦੇ ਵਿੱਚ ਇੱਕ ਕਾਫੀ ਹੱਦ ਤੱਕ ਕਾਮਯਾਬੀ ਮਿਲੀ ਹੈ ਜਿਵੇਂ ਪ੍ਰੋਵਿੰਸ਼ਲ ਐਕਟੀਵਿਟੀਆਂ ਹੁੰਦੀਆਂ ਉਹਨਾਂ ਦਾ ਫਾਇਦਾ ਹੁੰਦਾ ਹੈ ਕਿ ਜਿਹੜਾ ਯੂਥ ਹਜੇ ਤੱਕ ਜਿਹੜਾ ਯੂਥ ਡਰੱਗਸ ਵੱਲ ਜਿਨ੍ਹਾਂ ਦਾ ਝੁਕਾਵ ਨਹੀਂ ਹੋਇਆ ਹੈ ਉਹਨਾਂ ਨੂੰ ਇਸ ਤੋਂ ਦੂਰ ਕੀਤਾ ਜਾਵੇ ਇਸ ਦੇ ਵਿੱਚ ਕਲਚਰਲ ਐਕਟੀਵਿਟੀਆਂ ਸਪੋਰਟਸ ਐਕਟੀਵਿਟੀਆਂ ਯੂਥ ਕਲੱਬਸ ਦਾ ਬਹੁਤ ਵੱਡਾ ਯੋਗਦਾਨ ਹੈ ਸੋ ਉਹ ਲੋਕਾਂ ਦਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਮਿਲ ਰਿਹਾ ਹੈ ਹਜੇ ਤੱਕ ਜਿਹੜਾ ਫਰੀਦਕੋਟ ਡਿਸਟ੍ਰਿਕਟ ਦੇ ਵਿੱਚ ਜਿਹੜੀ ਫਿਗਰਾਂ ਦਿੱਤੀਆਂ ਗਈਆਂ 150 ਤੋਂ ਵੱਧ ਐਫਆਈਆਰਾਂ ਦਰਜ ਹੋ ਚੁੱਕੀਆਂ ਹਨ 1 ਮਾਰਚ ਤੋਂ ਬਾਅਦ ਇਹਨਾਂ ਨੇ 300 ਤੋਂ ਵੱਧ ਜਿਹੜੇ ਹੈਗੇ ਡਰੱਗ ਪੈਟਲਰ ਤੇ ਸਮੱਗਲਰ ਅਰੈਸਟ ਕੀਤੇ ਹੈਗੇ 3 ਕਿਲੋ 70 ਗ੍ਰਾਮ ਆਪੀਆਮ 130 ਕਿਲੋ ਪੋਪੀ ਹਸਕ 5 ਕਿਲੋ ਹਿਰੋਇਨ ਤੇ ਕਾਫੀ ਡਰੱਗਮਨੀ ਜਿਹੜੀ ਰਿਕਵਰ ਕੀਤੀ ਗਈ ਹੈ ਤੇ 5 ਕਰੋੜ ਤੋਂ ਜ਼ਿਆਦਾ ਦੀ ਜਿਹੜੀ ਪ੍ਰਾਪਰਟੀ ਹੈਗੀ ਉਹ 68 ਐਫ ਦੇ ਵਿੱਚ ਐਨਡੀਪੀਐਸ ਐਕਟ ਦੇ ਵਿੱਚ ਫ੍ਰੀਜ਼ ਕੀਤੀ ਗਈ ਹੈ ਸੋ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਡਰੱਗ ਟਰੈਫਿਕਿੰਗ ਨੂੰ ਬਹੁਤ ਵੱਡਾ ਜਿਹੜਾ ਇੱਕ ਝਟਕਾ ਮਿਲਿਆ ਸੋ ਸਾਡਾ ਉਪਰਾਲਾ ਹੈ ਕਿ ਇਸ ਨੂੰ ਅੱਗੇ ਲੈ ਜਾ ਕੇ ਅਸੀਂ ਜਿਹੜਾ ਹੈਗਾ ਫਰੀਦਕੋਟ ਡਿਸਟ੍ਰਿਕਟ ਨੂੰ ਕੰਪਲੀਟਲੀ ਡਰੱਗ ਫਰੀ ਬਣਾਵਾਂਗੇ ਸਰ ਇੱਕ ਸਰ ਗੁਰਪ੍ਰੀਤ ਸਿੰਘ ਹੜੀ ਨੂੰ ਸਿਕਾਗੋਦਾ ਕਤਲ ਹੋਇਆ ਸੀ ਉਸ ਵਿੱਚ ਕਾਫੀ ਸ਼ੰਘਾ ਜੋ ਫਰੀਦਕੋਟ ਦੀ ਪੁਲਿਸ ਨੇ ਕੰਮ ਕੀਤਾ ਅੱਜ ਰਿਵਾਰਡ ਵੀ ਕਈਆਂ ਨੂੰ ਉਸਾਮਲੇ ਦਿੱਤੇ ਪਰ ਉਸ ਵਿੱਚ ਮੁੱਖ ਤੌਰ ਤੇ ਜਿਹੜੇ ਨਾਮਜਦ ਸੀਗੇ ਅਸ਼ਕਲ ਜਿਹੜਾ ਕਿ ਇਸ ਵਕਤ ਵਿਦੇਸ਼ 'ਚ ਬੈਠਾ ਹੈ ਔਰ ਉਸ ਦੇ ਤਿੰਨ ਸਾਥੀ ਹੋਰ ਵੀ ਵਿਦੇਸ਼ 'ਚ ਬੈਠੇ ਆ ਔਰ ਇਸ ਤੋਂ ਇਲਾਵਾ ਜੀ ਭਾਈ ਅਮਰਪਾਲ ਸਿੰਘ ਉਹ ਵੀ ਇਸ ਮਾਮਲੇ ਵਿੱਚ ਨਾਮਜ਼ਦ ਕੀ ਇਹਨਾਂ ਨੂੰ ਜਲਦ ਪੁਲਿਸ ਅਰੈਸਟ ਕਰ ਸਕਦੀ ਹੈ ਯਾ ਅਰਸ਼ਦ ਅਲਾਹ ਵਰਗੇ ਜਿਹੜੇ ਵਿਦੇਸ਼ ਵਿੱਚ ਬੈਠੇ ਹਨ ਉਹ ਦੇਸ਼ ਵਿੱਚ ਲਿਆਉਣ ਦਾ ਇਸ ਦੇ ਕੁਝ ਪ੍ਰਕਿਰਿਆ ਸ਼ੁਰੂ ਹੋਈ ਹੈ ਦੇਖੋ ਜੀ ਇਨਵੈਸਟੀਗੇਸ਼ਨ ਜਿਵੇਂ ਮੈਂ ਪਹਿਲੇ ਵੀ ਕਹਿੰਦਾ ਕਿ ਲੋਕਲ ਪੁਲਿਸ ਦਾ ਪਰਵਿਊ ਹੋਏਗਾ ਸੋ ਐਸ ਪਰ ਲਾ ਜਿਸ ਦੀ ਵੀ ਲਾਇਬਿਲਟੀ ਹੈਗੀ ਉਹ ਲੋਕਲ ਐਸਐਸਪੀ ਸਾਡੇ ਐਸਐਚਓ ਸਾਹਿਬਾਨ ਉਹ ਕੰਪੀਟੈਂਟ ਹੈਗੇ ਸੋ ਆਮ ਸ਼ੋਰ ਐਪਰੋਪ੍ਰੀਏਟ ਐਕਸ਼ਨ ਲੈ ਰਹੇ ਹੈਗੇ ਜਿੱਥੋਂ ਤੱਕ ਬਾਹਰ ਜਿਹੜੇ ਬੈਠੇ ਬੰਦੇ ਹੈਗੇ ਇਨ ਜਨਰਲ ਜਿਹੜੀ ਸਾਡੀ ਪਾਲਿਸੀ ਹੈਗੀ ਕਿ ਇਹਨਾਂ ਦੇ ਰੈਡ ਕਾਰਨਰ ਨੋਟਿਸ ਇਹਨਾਂ ਦੇ ਇੰਟਰਨੈਸ਼ਨਲ ਅਰੇਸਟ ਵਾਰੈਂਟਸ ਇਸ਼ੂ ਕਰਾ ਕੇ ਅਸੀਂ ਸੈਂਟਰਲ ਗਵਰਨਮੈਂਟ ਨਾਲ ਤਾਲਮੇਲ ਬਣਾ ਕੇ ਕਨਸਰਨਟ ਕੰਟਰੀ ਦੇ ਨਾਲ ਜਿਵੇਂ ਹੁਣ ਰੀਸੈਂਟਲੀ ਤੁਸੀਂ ਸੁਣਿਆ ਹੋਣਾ ਹੈ ਜਿਹੜਾ ਇੱਕ ਬਦਨਾਮ ਜਿਹੜਾ ਗੈਂਗਸਟਰ ਹੈਪੀ ਪਾਸਿਆ ਉਹ ਯੂ ਐਸ ਏ ਦੇ ਵਿੱਚ ਅਰੇਸਟ ਹੋਇਆ ਹੈ ਤੇ ਉਹ ਕਾਫੀ ਹਾਈ ਲੈਵਲ ਤੇ ਸਾਡੀ ਥਰੂ ਸੈਂਟਰਲ ਏਜੰਸੀਜ਼ ਯੂ ਐਸ ਗਵਰਨਮੈਂਟ ਨਾਲ ਗੱਲਬਾਤ ਚੱਲ ਰਹੀ ਹੈ ਕਿ ਇਸ ਨੂੰ ਡਿ ਸੋ ਜਿਹੜੇ ਕਾਨੂੰਨ ਦੇ ਹੱਥ ਹੈਗੇ ਜਿਹੜੇ ਉਹ ਲੰਬੇ ਹੈਗੇ ਜਿਹੜੇ ਮੁਲਜ਼ਮ ਸਾਡੇ ਕੈਨੇਡਾ ਦੇ ਵਿੱਚ ਬੈਠੇ ਆ ਯੂ ਐਸ ਏ 'ਚ ਬੈਠੇ ਆ ਦੂਜੇ ਦੇਸ਼ਾਂ 'ਚ ਬੈਠੇ ਆ ਸਾਡੀ ਐਫਰਟਸ ਹੈਗੀ ਆ ਕਿ ਉਹਨਾਂ ਨੂੰ ਲੈ ਕੇ ਆਇਆ ਜਾਵੇ ਸੋ ਥੈਟ ਦੇ ਕੈਨ ਫੇਸ ਦੀ ਜਸਟਿਸ ਸਰ ਅਮਰਤਪਾਲ ਦੀ ਗੱਲ ਕਰੀ ਅਮਰਤਪਾਲ ਦਾ ਜੇਲ ਅਮਰਤਪਾਲ ਜੇਲ 'ਚ ਬੰਦਾ ਜੀ ਲੇਕਿਨ ਰੈਸਕਿਊ ਨਹੀਂ ਪਾ ਸਕੋ ਚਲਾਨ ਦੇ ਦਿੱਤਾ ਗਿਆ ਅਮਰਤਪਾਲ ਦੀ ਅਰੈਸਟ ਗ੍ਰਫਤਾਰੀ ਤਾਂ ਹੋ ਸਕਦੀ ਐਨੇ ਮਹੀਨੇ ਚਲਾਨ ਦੇ ਦੇਖੋ ਜੀ ਜਿਵੇਂ ਮੈਂ ਪਹਿਲੇ ਕਿਹਾ ਸੀ ਐਸ ਪਰ ਲਾ ਸਾਰੇ ਅਕਸਾਰੀ ਕਾਰਵਾਈ ਕੀਤੀ ਜਾਊਗੀ ਸੋ ਆਈ ਐਮ ਸ਼ੋਰ ਕਿ ਤੁਸੀਂ ਐਸਐਸਪੀ ਸਾਹਿਬ ਲਈ ਵੀ ਕੁਝ ਬਰੀਫਿੰਗ ਪੁਆਇੰਟ ਰੱਖੋ ਇਸ ਵੇਲੇ ਅਗਿਆਤ ਨੂੰ ਪੀਸੀ ਕਰਕੇ ਗੰਦਾ ਦੀ ਗੱਲ ਕਰੀਏ ਤਾਂ ਕਾਸਟੇਬ ਲੋਧ ਦੇ ਕਾਰਵਾਈ ਹੋਊਗੀ ਜੋ ਕਹਿੰਦੇ ਵੀ ਕਾਫੀ ਸਾਲوں ਦੀ ਪ੍ਰੋਪਰਟੀ ਬਣਾਈ ਹੈ ਨਛੇ ਤੋਂ ਉਹ ਆਲਰੇਡੀ ਆਲਰੇਡੀ ਜਿਹੜਾ ਉਸ ਕੇਸ ਦੇ ਵਿੱਚ ਜਿਵੇਂ ਮੈਨੂੰ ਦੱਸਿਆ ਗਿਆ ਸੀਗਾ ਕਿ ਉਹਨਾਂ ਨੇ ਐਸਐਸਪੀ ਸਾਹਿਬ ਭਟਿੰਡਾ ਨੇ ਕਿ ਰੈਫਰੈਂਸ ਭੇਜਤਾ ਹੈਗਾ ਵਿਜੀਲੈਂਸ ਬਿਊਰੋ ਨੂੰ ਸੋ ਡਿਸਪਰਪੋਰਸ਼ਨਟ ਐਸੈਟਸ ਦੇ ਉਹਨਾਂ ਦੀ ਜਿਹੜੀ ਇਨਕੁਆਇਰੀ ਵਿਜੀਲੈਂਸ ਬਿਊਰੋ ਕਰ ਰਹੀ ਹੈ ਸੋ ਐਸ ਪਰ ਲਾ ਆਈ ਥਿੰਕ ਅਗੇ ਹੋਗਾ ਸਾਰੀ ਸਪਲਾਈ ਦੀ ਜਿਹੜੀ ਅੱਜ ਵੀ ਮਿਲ ਰਿਹਾ ਜੀ ਜੋ ਤੋ ਨਸ਼ਾ ਵਿਰੋਧ ਚੱਲਦਾ ਰਹੇ ਲੇਕਿਨ ਨਸ਼ਾ ਹਜੇ ਵੀ ਜਿਹੜੀ ਸਪਲਾਈ ਲਾਈਨ ਹੈ ਮੈਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਤੁਸੀਂ ਸਾਡੇ ਕੋਲ ਆਓ ਇਹ ਬਹੁਤ ਖੁਸ਼ੀ ਦੀ ਗੱਲ ਹੈ ਜਿਵੇਂ ਤੁਸੀਂ ਦੱਸ ਰਹੇ ਹੋ ਜਿੱਥੇ ਵੀ ਪੰਜਾਬ ਸਰਕਾਰ ਕਾਫੀ ਕੁਝ ਕਰ ਰਹੀ ਹੈ ਹੋਰ ਪੁਲਿਸ ਵੀ ਅੰਦਰ ਲੱਗੇ ਕੀ ਕੁਝਣ ਵਾਲਾ ਇਹ ਦੇਖੋ ਅੱਜ ਮੇਰੀ ਵਿਜ਼ਿਟ ਦਾ ਮੇਨ ਪਰਪਸ ਹੀ ਸਿੰਘਾ ਕਿ ਸੋ ਇਹਨਾਂ ਨੇ ਪਹਿਲੇ ਤੇ ਸਾਰੇ ਪੁਲਿਸ ਸਟੇਸ਼ਨਸ ਦੀ ਰੈਨੋਵੇਸ਼ਨ ਕਰਾਈ ਸੀ ਤੇ ਐਸਐਸਪੀ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ ਸੀਗਾ ਉਸ ਤੋਂ ਬਾਅਦ ਅੱਜ ਜਿਵੇਂ ਪੁਲਿਸ ਲਾਈਨ ਦੇ ਵਿੱਚ ਇੱਕ ਮੈਂ ਨਵਾਂ ਸਾਈਬਰ ਪੁਲਿਸ ਸਟੇਸ਼ਨ ਮੈਂ ਇਨੋਗਰੇਟ ਕੀਤਾ ਹੈਗਾ ਇੱਕ 250 ਮੁਲਾਜ਼ਮਾਂ ਲਈ ਬਰੀਫਿੰਗ ਹਾਲ ਤੇ ਇੱਕ ਕਾਨਫਰੰਸ ਹਾਲ ਤਿੰਨ ਫੈਸਿਲਿਟੀਆਂ ਜਿਹੜੀ ਫਰੀਦਕੋਟ ਪੁਲਿਸ ਨੂੰ ਸੌਪੀਆਂ ਗਈਆਂ ਸੋ ਅੱਗੇ ਵੀ ਇਹਨਾਂ ਦਾ ਇਹਨਾਂ ਦਾ ਪਲਾਨ ਹੈਗਾ ਕਿ ਇੱਥੇ ਗੈਸਟਿਡ ਅਫਸਰਾਂ ਦੀ ਹਾਊਸਿੰਗ ਜਿਹੜੇ ਸਾਡੇ ਇਨਸਪੈਕਟਰਸ ਤੇ ਸਬ ਇਨਸਪੈਕਟਰਸ ਦੀ ਹਾਊਸਿੰਗ ਦੀ ਕਾਫੀ ਸ਼ਾਰਟੇਜ ਹੈ ਸੋ ਇਹਨਾਂ ਨੇ ਆਪਣੇ ਪ੍ਰੋਜੈਕਟਸ ਬਣਾਏ ਹੈਗੇ ਤਾਂ ਅਗਲੇ ਸਟੇਜ ਦੇ ਵਿੱਚ ਅਸੀਂ ਜਿਹੜੀ ਪੁਲਿਸ ਮੁਲਾਜ਼ਮਾਂ ਦੀ ਹਾਊਸਿੰਗ ਰਿਕੁਆਇਰਮੈਂਟ ਵੱਲ ਧਿਆਨ ਦੇਵਾਂਗੇ ਫੰਡਸ ਪੋਇਆ ਕਰਾਵਾਏ 2015 ਵਿੱਚ ਗੋਲੀकांड ਵਾਪਰਿਆ ਸੀਗਾ ਔਰ ਉਸ ਗੋਲੀकांड ਦੇ ਪੀੜਤ ਜਿਹੜੇ ਆ ਸੁਖਰਾਜ ਸਿੰਘ ਉਸ ਵੱਲੋਂ ਇਤਰਾਜ਼ਾਇਆ ਗਿਆ ਕਿ ਉਸ ਮਾਮਲੇ ਵਿੱਚ ਨਾਮਜ਼ਦ ਕਈ ਅਧਿਕਾਰੀਆਂ ਨੂੰ ਪ੍ਰੋਮੋਟ ਕਰਕੇ ਫੀਸਕੋਰਟ 'ਚ ਪੁਆਇੰਟ ਕੀਤਾ ਗਿਆ ਉਸ ਤੋਂ ਬਾਅਦ ਤੇ ਉਹਨਾਂ ਨੇ ਇਤਰਾਜ਼ ਰਾਇਆ ਸੀਗਾ ਕਿ ਇਹ ਗੋਲੀकांड ਵਿੱਚ ਉਹ ਨਾਮਜ਼ਦ ਨਹੀਂ ਹੁੰਦੇ ਮੈਂ ਇਹਦੇ ਉਹ ਅਸੀਂ ਇਸ ਨੂੰ ਐਡਮਿਨਿਸਟ੍ਰੇਟਿਵਲੀ ਸਾਰਾ ਇਹ ਮਸਲੇ ਨੂੰ ਉਹਨਾਂ ਨਾਲ ਗੱਲਬਾਤ ਕਰ ਲਾਂਗੇ ਤੇ ਰਿਵਿਊ ਕਰ ਲਾਂਗੇ। ਪ੍ਰੀਕੋਰਟ ਦੇ ਲੋਕਾਂ ਨੇ ਸੋਚਿਆ ਨਹੀਂ ਹੁੰਦਾ ਪ੍ਰੀਕੋਰਟ ਦੇ ਵਿੱਚ 6 ਜਿਹੜੇ ਗੈਰਕਾਨੂੰਨੀ ਹੁੰਦੇ ਨੇ ਅਕਸਰ ਕਲਰ ਜਾਂਦੇ ਸੀ ਉਹ ਪੁਲਿਸ ਨੇ ਫੀਲ ਕਰਦੇ ਜੀ ਕਾਫੀ ਨੇ ਬਹੁਤ ਅੱਛਾ ਬਹੁਤ ਅੱਛਾ ਕੰਮ ਹੋਇਆ ਜੀ ਤੇ ਇਨਫੈਕਟ ਮੈਂ ਅਸੀਂ ਸਰਕਾਰ ਨਾਲ ਟੇਕਅਪ ਕੀਤਾ ਕਿ ਇੱਕ ਬ੍ਰੌਡ ਬੇਸਡ ਲਿਬਰਲ ਪਾਲਿਸੀ ਹੋਣੀ ਚਾਹੀਦੀ ਨਸ਼ਾ ਛੁਡਾਊ ਕੇਂਦਰ ਦੀ ਕੁਝ ਨਾਰਮਸ ਹੋਣ ਜਿਸ ਦੇ ਅੰਤਰਗਤ ਤੁਸੀਂ ਨਸ਼ਾ ਛੁਡਾਊ ਕੇਂਦਰ ਚਲਾ ਸਕੋ ਸਰ ਪੁਲਿਸmen ਜਲਦ ਛੁੱਟ ਜਾਂਦੇ ਨੇ ਉਸ ਨੂੰ ਲੈ ਕੇ ਹਾਂ ਜਲਦੀ ਬਾਰਾ ਖੱਦ ਨਹੀਂ ਸਾਡੀ ਤੇ ਕੋਸ਼ਿਸ਼ ਆਹੀ ਹੁੰਦੀ ਹੈ ਕਿ ਕਮਰਸ਼ੀਅਲ ਰਿਕਵਰੀ ਹੋਵੇ ਜਾਂ ਜਿੱਥੇ ਜਿੱਥੇ 111 ਜਾਂ 112 ਜਿਹੜੇ ਵੀ ਐਨਐਸ ਦੇ ਸੈਕਸ਼ਨ ਲੱਗਦੇ ਆ ਉਹ ਲਾਏ ਜਾਣ ਤੇ ਸਾਡੀ ਪੂਰੀ ਐਫਰਟ ਹੈਗੀ ਕਿ ਜਿਹੜੇ ਨਸ਼ਾ ਤਸਕਰ ਹੈਗੇ ਉਹ ਜਿਆਦਾ ਤੋਂ ਜਿਆਦਾ ਸਮਾਜ ਜੇਲਾ ਦੇ ਵਿੱਚ ਰਹਿਣ ਸਰ ਪੁਲਿਸ ਨੂੰ ਸਮੇਂ ਦਾ ਹਾਣੇ ਬੋਲ ਆ ਜਿਹੜਾ ਬਣਿਆ ਜਾ ਰਿਹਾ ਹੈ ਜਿਸ ਵਿੱਚ ਕਿ ਨਸ਼ੇ ਨੂੰ ਲੈ ਕੇ ਇੰਨੀ ਵੱਡੀਆਂ ਕਾਰਵਾਈਆਂ ਹੋਈਆਂ ਨੇ ਇੰਨਾ ਵਧੀਆ ਜਿਹੜਾ ਕੰਮ ਹੋਇਆ ਹੈ ਕਿਹੜੇ ਉਹ ਐਂਗਲ ਸੀਗੇ ਜਿਹਨਾਂ ਨੂੰ ਹੋਲ ਡਿਸਟ੍ਰਿਕਟ ਫੋਲੋ ਕਰ ਸਕਦੇ ਐ ਤੇ ਅਖੀਰਵਾਦ ਤੁਹਾਡਾ ਹੀ ਹੈ ਜੀ ਪੁਸਤਕ ਨਹੀਂ ਸਾਰਾ ਇਹਨਾਂ ਦੀ ਅੱਛੀ ਟੀਮ ਹੈ ਜੀ ਤੇ ਨਹੀਂ ਇਹ ਕਿਨਾਂ ਦਾ ਪਬਲਿਕ ਕੰਟੈਕਟ ਬਹੁਤ ਅੱਛਾ ਹੈ ਥੈਟ ਲੋਕਾਂ ਨਾਲ ਰਾਫਤਾ ਦੂਜਾ ਇਹਨਾਂ ਨੇ ਬਹੁਤ ਇੱਕ ਮੈਟਿਕੂਲਸ ਸਿਸਟਮ ਰੱਖਿਆ ਹੈ ਜਿਹੜੀ ਪਬਲਿਕ ਤੋਂ ਟਿਪਸ ਆਂਦੀਆਂ ਜਾਂ ਇਨਫਾਰਮੇਸ਼ਨ ਆਂਦੀ ਹੈ ਉਸ ਨੂੰ ਇਹ ਡਿਵੈਲਪ ਕਰਦੇ ਆ ਜਿਸ ਨੂੰ ਅਸੀਂ ਮੈਂਟੂ ਟੂ ਮੈਨ ਮਾਰਕਿੰਗ ਕਹਿੰਦੇ ਆ ਵੀ ਹਰ ਟਾਰਗੇਟ ਜਿਹੜਾ ਇੱਕ ਕੰਸਰਨਡ ਆਫੀਸਰ ਨੂੰ ਬਾਈ ਨੇਮ ਦਿੱਤਾ ਜਾਂਦਾ ਤੇ ਉਸ ਦੀ ਮੋਨਿਟਰਿੰਗ ਤੇ ਰਿਵਿਊ ਕੀਤਾ ਜਾਂਦਾ ਫਿਰ ਜਵੇਂ ਕਈ ਉਹ ਕੋਰਸ ਤੋਂ ਉਹਨਾਂ ਦੀ ਸ਼ੋਰਟੀਜ਼ ਹੋਰ ਡਿਟੇਲਸ ਪਤਾ ਕਰਾ ਕੇ ਤਾਂ ਕਿ ਬੇਸਿਕ ਗੱਲ ਹੈ ਕਿ ਟੈਕਨੀਕਲ ਮੀਨਸ ਯੂਜ਼ ਕਰਕੇ ਕਿ ਜਿਹੜਾ ਹੈਗਾ ਕੰਮ ਦੇ ਵਿੱਚ ਇੰਟਰਸਟ ਲਿਆ ਜਾਵੇ ਸੋ ਮੈਂ ਸਮਝਦਾ ਹਾਂ ਕੋਈ ਵੀ ਕੰਮ ਜਿਹੜਾ ਉਹ ਇਸ ਤਰ੍ਹਾਂ ਦਾ ਨਹੀਂ ਕਿ ਨਹੀਂ ਕੀਤਾ ਜਾ ਸਕਦਾ ਸਰ ਪੁਲਿਸ ਨੂੰ ਸਮੇਂ ਦਾ ਹਾਨੀ ਬਨਉਣ ਲਈ ਕਾਫੀ ਹਾਈ ਟੈਕ ਕਰ ਦਿੱਤਾ ਗਿਆ ਪਰ ਹਾਲੇ ਵੀ ਕਈ ਵਾਰੀ ਕੋਈ ਵੀਡੀਓ ਵਾਇਰਲ ਹੋ ਜਾਂਦੀ ਪੁਲਿਸ ਦਾ ਵਿਹਾਰ ਬਦਲਣ ਲਈ ਕੋਈ ਪਲੈਨਿੰਗ ਹੋਵੇ ਅਕੇ ਨਹੀਂ ਅਸੀਂ ਸੌਫਟ ਸਕਿਲਸ ਤੇ ਵੀ ਜ਼ੋਰ ਦੇ ਰਹੇ ਹਾਂਗੇ ਤੇ ਇਹ ਤੁਹਾਡੀ ਗੱਲ ਠੀਕ ਹੈ ਵੈਸੇ ਕਈ ਅਸੀਂ ਕਾਫੀ ਕੇਸਾਂ 'ਚ ਦੇਖਿਆ ਕਿ ਫੇਕ ਨਿਊਜ਼ ਵੀ ਬਹੁਤ ਆਉਂਦੀ ਹੈ ਤੋ ਸਾਡਾ ਅਸੀਂ ਸਾਰੇ ਜ਼ਿਲ੍ਹਿਆਂ 'ਚ ਸੋਸ਼ਲ ਮੀਡੀਆ ਸੈਲਸ ਨੂੰ ਐਕਟੀਵੇਟ ਕੀਤਾ ਹੈ ਕਿ ਕੋਈ ਫੇਕ ਨਿਊਜ਼ ਹੋਵੇ ਉਸ ਦਾ ਰਿਬੱਟਲ ਦਿੱਤਾ ਜਾਵੇ ਜੀ ਸਹੀ ਫੈਕਟਸ ਕਈ ਵਾਰੀ ਅਸੀਂ ਦੇਖਿਆ ਹੈ ਕਿ ਸਪੈਸ਼ਲੀ ਜੁਦ ਨਸ਼ਾ ਵਿਰੋਧ ਕੀ ਬੜੇ ਝੂਠੇ ਵੀਡੀਓਜ਼ ਚਾਰ-ਚਾਰ ਸਾਲ ਪੁਰਾਣੇ ਵੀਡੀਓਜ਼ ਜਿਹੜੇ ਉਹ ਸੋਸ਼ਲ ਮੀਡੀਆ ਤੇ ਫਲੋਟ ਕਰ ਦਿੰਦੇ ਆ ਸੋ ਉਹਨਾਂ ਨੂੰ ਅਸੀਂ ਡਾਊਨ ਵੀ ਕਰਦੇ ਆ ਉਹਨਾਂ ਦੇ ਖਿਲਾਫ ਕਾਰਵਾਈ ਵੀ ਕਰਦੇ ਆ ਜਿੱਥੇ ਯੈਸ ਜਿੱਥੇ ਕਿਤੇ ਸਾਡੇ ਕਿਸੇ ਅਫਸਰ ਦੀ ਗਲਤੀ ਹੈਗੀ ਉਹ ਐਪਰੋਪਰੀਏਟ ਅਸੀਂ ਐਕਸ਼ਨ ਕੀ ਲੈਂਦੇ ਆ ਉਹ ਲੈ ਕੇ ਸਰ ਪੰਜਾਬ ਪੁਲਿਸ ਨੂੰ ਕੀ ਕਾਰਵਾਈ ਕਰਨੀ ਹੈਗੀ ਕਿ ਉੱਥੇ ਕੱਲ ਡੀਆਈਜੀ ਸਾਹਿਬ ਨੇ ਬਰੀਫਿੰਗ ਕਰਤੀ ਸੀਗੀ ਜਿਹੜੇ ਆਉਨੇ ਨੇ ਲਾਹੌਰ ਗ੍ਰੈਂਡ ਇੰਟੈਲੀਜੈਂਸ ਦਾ ਕੋਈ ਫੀਲ ਨਹੀਂ ਜਾ ਕੇ ਕਿਸੇ ਅਫਸਰ ਅਧਿਕਾਰੀ ਦੀ ਕਿ ਜਿੰਮੇਵਾਰੀ ਵਿੱਚ ਹੋਵੇ ਅਗਰ ਕਾ ਗ੍ਰੇਨੇਡ ਇਹਨੇ ਆ ਰਹੇ ਨੇ ਨਹੀਂ ਮੈਂ ਤੇ ਇਹ ਕਹਾਂਗਾ ਕਿ ਤੁਸੀਂ ਤੁਸੀਂ ਪੰਜਾਬ ਪੁਲਿਸ ਦੀ ਸ਼ਿਫਟ ਕਰੋ ਕਿ ਅਸੀਂ ਸਾਰੇ ਕੇਸਸ ਵਰਕਆਊਟ ਕਰ ਲਏ ਦੇਖੋ ਅਸੀਂ ਤੇ ਜਿਹੜੇ ਕਿਉਂਕਿ ਪਾਕਿਸਤਾਨ ਬਾਰਡਰ ਤੇ ਬੈਠੇ ਆਂ ਸੋ ਜਿਹੜੀ ਸਾਡੀ ਜੀਓ ਪੋਲਿਟੀਕਲ ਤੇ ਇੰਟਰਨੈਸ਼ਨਲ ਜਿਹੜੀ ਸਿਚੁਏਸ਼ਨ ਹੈਗੀ ਸੋ ਨੈਚੁਰਲੀ ਪਾਕਿਸਤਾਨ ਦੇ ਵਿੱਚ ਬੋਕਲਾਹਟ ਹੈ ਉਹਨਾਂ ਦੀ ਆਈਐਸਆ ਸੋ ਅਸੀਂ ਕਮਿਟਿਡ ਹੈਗੇ ਕਿ ਅਸੀਂ ਪੰਜਾਬ ਨੂੰ ਸੇਫ ਤੇ ਸਿਕਿਉਰ ਰੱਖਾਂਗੇ ਅਸੀਂ ਸਾਰੇ ਕੇਸਸ ਨੂੰ ਵਰਕਆਊਟ ਕੀਤਾ ਹੈਗਾ ਸੈਂਟਰਲ ਏਜੰਸੀਜ਼ ਨਾਲ ਸਾਡਾ ਬਹੁਤ ਅੱਛਾ ਤਾਲਮੇਲ ਹੈ ਸੋ ਅਸੀਂ ਜਿਹੜਾ ਹੈਗਾ ਜਿਹੜਾ ਇਹ ਪੀਸ ਤੇ ਹਾਰਮੋਨੀ ਦਾ ਜਿਹੜਾ ਐਟਮੋਸਫੇਅਰ ਹੈ ਉਸ ਨੂੰ ਬਰਕਰਾਰ ਰੱਖਾਂਗੇ ਹੈਪੀ ਕੁਛੀਆ ਤੇ ਗੋਲਡੀ ਬਰਾੜ ਤੋਂ ਕੋਲ ਲਿਆ ਜਾ ਸਕਦਾ ਜੀ ਗੋਲਡੀ ਬਰਾੜ ਪਹਿਲਾਂ ਕਹਿੰਦਾ ਸੀ ਉਹ ਗ੍ਰਿਫਤਾਰ ਕਰ ਲਿਆ ਲੇਕਿਨ ਗ੍ਰਿਫਤਾਰ ਤਾਂ ਲੱਗਦਾ ਨਹੀਂ ਹੋ ਰਿਹਾ ਇਹ ਐਡਵਾਂਸ ਸਟੇਜ ਤੇ ਸਾਡੀ ਜਿਹੜੀ ਥਰੂ ਸੈਂਟਰਲ ਗਵਰਨਮੈਂਟ ਤੇ ਕਨਸਰਨਡ ਜਿਹੜੇ ਯੂ ਐਸ اے ਦੀ ਅਥਾਰਟिटीज ਨਾਲ ਕੈਨੇਡਾ ਦੀ ਅਥਾਰਟिटीज ਨਾਲ ਵੀ ਆਰ ਇਨ ਟੱਚ ਓਨ ਥੀਸ ਮੈਟਰਸ